ਉਸ ਵਿੱਚ ਕੋਈ ਵੀ ਐਸਸੀ ਸਮਾਜ ਦਾ ਨਹੀਂ ਬੈਠਾ, ਕੋਈ ਵੀ ਇਨਸਾਨ ਲੇਡੀ ਨਹੀਂ ਉੱਥੇ ਉੱਪਰ ਸਟੇਜ ਤੇ ਬੈਠੀ, ਕਿ ਸਿਰਫ ਜਿਹੜਾ ਇਹਨਾਂ ਨੂੰ ਹੀ ਇੱਕ ਦਿੱਤਾ ਹੋਇਆ ਕਿ ਇਹੀ ਬੈਠ ਸਕਦੇ ਆ।
ਹੂੰ ਹੂੰ
ਅੱਜ ਤੱਕ ਸਰ ਕਦੀ ਵੀ ਕਿਸੇ ਵੀ ਸ਼ਾਇਦ ਐਸਸੀ ਦਾ ਇਹਨਾਂ ਨੇ ਕਦੀ ਫਲੈਕਸ ਦੇ ਵਿੱਚ ਨਾਮ, ਕਦੀ ਪ੍ਰੈਸ ਦੇ ਵਿੱਚ ਨਾਮ ਕੋਈ ਹੋਵੇ ਤਾਂ ਮੈਨੂੰ ਕੱਢ ਕੇ ਦਿਖਾ ਦੇਣ ਕਿ ਹਾਂਜੀ ਆਹ ਦੇਖ ਲਓ ਹੈ।
ਹੂੰ
ਤੋ ਮੈਨੂੰ ਥੋੜੀ ਦੇਰ ਬਾਅਦ ਕਾਲ ਆਉਂਦੀ ਇਹਨਾਂ ਦੀ ਕਿ ਭੈਣ ਜੀ ਤੁਸੀਂ ਇਹ ਨਿਸ਼ਾਨ ਸਾਹਿਬ ਲਗਾਇਆ, ਤੁਸੀਂ ਜਿਸ ਦਿਨ ਖਾਲਸਾ ਸੌਰੀ ਜਿਸ ਦਿਨ ਪਾਰਟੀ ਦਾ ਸਥਾਪਨਾ ਦਿਵਸ ਸੀ ਉਸ ਦਿਨ ਤੁਸੀਂ ਕਿਉਂ ਨਹੀਂ ਝੰਡਾ ਲਗਾਇਆ, ਤੁਸੀਂ ਆਪਣੇ ਕੋਠੇ ਦੇ ਉੱਪਰ ਝੰਡਾ ਕਿਉਂ ਨਹੀਂ ਲਗਾਉਂਦੇ, ਭਗਵਾ ਕਿਉਂ ਨਹੀਂ ਲਗਾਉਂਦੇ?
ਹੂੰ ਠੀਕ ਹੈ।
ਮੈਂ ਕਿਹਾ ਜੀ ਭਗਵਾ, ਮੈਂ ਭਗਵੇ ਨੂੰ ਮਾੜਾ ਨਹੀਂ ਕਹਿੰਦੀ, ਭਗਵਾ ਲਗਾਓ, ਪਰ ਮੈਂ ਇਹ ਮੈਂ ਇੱਕ ਸਿੱਖ ਹਾਂ ਤਾਂ ਮੈਂ ਤਾਂ ਆਪਣਾ ਖਾਲਸਾ ਸਾਜਨਾ ਦਿਵਸ ਤੇ ਕੇਸਰੀ ਨਿਸ਼ਾਨ ਸਾਹਿਬ ਹੀ ਲਗਾਉਂਗੀ ਨਾ।
ਹੂੰ ਹੂੰ ਬਿਲਕੁਲ, ਧਰਮ ਧਰਮ ਵੱਖਰੀ ਚੀਜ਼ ਆ, ਪਾਰਟੀ ਵੱਖਰੀ ਚੀਜ਼ ਆ।
ਇਹ ਪੋਲਿਟਿਕਸ ਇੱਕ ਅਲੱਗ ਚੀਜ਼ ਆ।
ਹੂੰ
ਮੈਂ ਉਸੇ ਟਾਈਮ ਮਹਾਮੰਤਰੀ ਜੀ ਨੂੰ ਕਾਲ ਲਗਾਈ ਕਿ ਮਹਾਮੰਤਰੀ ਜੀ ਇਹ ਕੀ ਕਾਰਨ ਹੋ ਗਿਆ, ਤੇ ਜੇ ਇਹੀ ਕੁਝ ਕਰਨਾ ਸੀ ਫਿਰ ਸਰਵੇ ਕਿਉਂ ਹੋਇਆ?
ਹੂੰ ਹੂੰ
ਨਹੀਂ ਨਹੀਂ ਭੈਣ ਜੀ ਤੁਸੀਂ ਇਸ ਚੀਜ਼ ਦਾ ਮੁੱਦਾ ਨਾ ਉਠਾਓ, ਤੁਸੀਂ ਇਦਾਂ ਨਾ ਕਰੋ।
ਹੂੰ
ਮੈਂ ਕਿਹਾ ਜੀ ਮੈਂ ਮੁੱਦਾ ਨਹੀਂ ਉਠਾਉਂਦੀ ਪਈ, ਮੈਂ ਆਪਣੇ ਐਸਸੀ ਸਮਾਜ ਦੀ ਗੱਲ ਕਰਦੀ ਪਈ ਹਾਂ।
ਹੂੰ ਠੀਕ ਹੈ।
ਤੋ ਜੇ ਪਾਰਟੀ ਨੇ ਆਪਣੀ ਮਰਜ਼ੀ ਦੇ ਨਾਲ ਹੀ ਕੈਂਡੀਡੇਟ ਕਰਨਾ ਸੀ, ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਪਾਰਟੀ ਨੇ ਆਪਣੀ ਮਰਜ਼ੀ ਨਾਲ ਕੈਂਡੀਡੇਟ ਦੇਣਾ ਸੀ ਤੇ ਫਿਰ ਪਾਰਟੀ ਨੇ ਸਾਡੇ ਵਿਊ ਕਿਉਂ ਲਏ ਸੀ?
ਹੂੰ ਹੂੰ
ਫਿਰ ਇੱਕ ਮੀਟਿੰਗ ਹੁੰਦੀ ਆ ਪੰਜ ਮੈਂਬਰੀ, ਉਸ ਮੀਟਿੰਗ ਦੇ ਵਿੱਚ ਆਪਾਂ ਫੈਸਲਾ ਲਿਆ ਜਾਂਦਾ, ਕਾਰਨ ਪੁੱਛਿਆ ਜਾਂਦਾ।
ਹੂੰ ਹੂੰ
ਅਗਰ ਮੈਂ ਕਾਰਨ ਨਹੀਂ ਦੱਸਦੀ ਤਿੰਨ ਨੋਟਿਸ ਦੇ ਵਿੱਚ, ਫਿਰ ਤੁਸੀਂ ਮੈਨੂੰ ਕਹਿ ਸਕਦੇ ਕਿ ਪਾਰਟੀ ਵਿਰੁੱਧ ਗਤੀਵਿਧੀਆਂ ਦਾ ਕਰਕੇ ਅਸੀਂ ਇਹਨਾਂ ਨੂੰ ਬਰਖਾਸਤ ਕਰ।
ਹੂੰ
ਇਹ ਕੀ ਵਜ੍ਹਾ ਸੀ ਦੱਸਣ ਦੀ, ਇਹ ਕੀ ਵਜ੍ਹਾ ਸੀ ਕਰਨ ਦੀ?
ਹੂੰ ਹੂੰ
ਇਸ ਚੀਜ਼ ਨੂੰ ਜਨਤਕ ਕੀਤਾ ਗਿਆ। ਮੇਰੀ ਇਨਸਲਟ ਹੋਈ ਸਰ।
ਹੂੰ
ਮਨੀਸ਼ ਧੀਰ ਜੀ ਨੇ ਇੱਕ ਵਾਰ ਵੀ ਉਸ ਦਿਨ ਤਾਂ ਇਹ ਤੇਰਾਂ ਅਪ੍ਰੈਲ ਦਾ ਜਿਹੜਾ ਮੈਨੂੰ ਜਿਹੜਾ ਭੇਜਿਆ ਲੈਟਰ ਹੈਡ ਤੇ, ਉਸ ਦਿਨ ਦੇ ਇੱਕ ਦਿਨ ਵੀ ਮੈਨੂੰ ਕਾਲ ਨਹੀਂ ਕੀਤੀ।
ਹੂੰ ਹੂੰ
ਜਦ ਕਿ ਮੇਰੇ ਮਤਲਬ ਮੇਰਾ ਲੈਵਲ ਦੇਖੋ, ਮੈਂ ਇੱਕ ਜ਼ਿਲ੍ਹੇ ਦੇ ਵਿੱਚ ਕੰਮ ਕੀਤਾ ਆ, ਮੈਂ ਜ਼ਿਲ੍ਹੇ ਦੀ ਬੋਡੀ ਆ, ਤੇ ਮੇਰੇ ਕੋਲ ਭੇਜ ਰਹੇ ਆ Nakodar ਮੰਡਲ ਦੇ ਪ੍ਰਧਾਨ, ਵਾਈਸ ਪ੍ਰਧਾਨ,
ਹੂੰ ਹੂੰ ਹੂੰ
ਐਸਸੀ ਮੋਰਚੇ ਦੇ ਪ੍ਰਧਾਨ, ਮੇਰੇ ਕੋਲ ਉਹ ਭੇਜ ਰਿਹਾ।
ਹੂੰ
ਕੀ ਗੱਲ ਜ਼ਿਲ੍ਹਾ ਪ੍ਰਧਾਨ ਜੀ ਨੂੰ ਖੁਦ ਆਉਂਦੇ ਮੇਰੇ ਕੋਲ ਸ਼ਰਮ ਆਉਂਦੀ ਆ?
ਮੈਡਮ ਪਰਮਜੋਤ ਖਾਲਸਾ ਜੀ, ਤੁਸੀਂ ਅੱਜ ਮੀਡੀਆ ਦੇ ਰੂਬਰੂ ਹੋ ਰਹੇ ਹੋ ਜੀ, ਸਾਨੂੰ ਦੱਸੋਗੇ ਕੀ ਇਦਾਂ ਦੀ ਗੱਲ ਹੋ ਗਈ ਵੀ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ?
ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਤੇ ਤੁਹਾਨੂੰ ਫਤਿਹ ਅਰਜ਼ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਰ, ਜਿਹੜਾ ਅੱਜ ਇਹ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਜਿਹੜਾ ਮੇਰਾ ਅਹਿਮ ਜਿਹੜੇ ਹੈਗਾ ਕਿ ਮੈਂ ਬੀਜੇਪੀ ਪਾਰਟੀ ਦੇ ਵਿੱਚ ਇੱਕ ਐਜ਼ ਅ ਵਰਕਰ ਕੰਮ ਕਰ ਰਹੀ ਸੀਗੀ, ਜ਼ਿਲ੍ਹਾ ਸੈਕਟਰੀ ਦੇ ਅਹੁਦੇ ਤੇ ਮੈਂ ਕੰਮ ਕਰ ਰਹੀ ਸੀ।
ਹੂੰ ਹੂੰ
ਕੁਝ ਦਿਨ ਪਹਿਲੇ ਮੈਨੂੰ, ਅੱਜ ਤੋਂ ਲਗਭਗ ਵੀਹ ਪੱਚੀ ਦਿਨ ਪਹਿਲੇ ਇਹਨਾਂ ਨੇ ਮੈਨੂੰ ਇੱਕ ਅਹੁਦਾ ਹੋਰ ਦੇ ਦਿੱਤਾ, ਜਿਹਦੇ ਵਿੱਚ ਇਹਨਾਂ ਨੇ ਮੈਨੂੰ ਮਹਿਲਾ ਮੋਰਚਾ ਦੇ ਜ਼ਿਲ੍ਹਾ ਇੰਚਾਰਜ ਲਗਾਇਆ ਸੀ।
ਹਾਂਜੀ।
ਤੇ ਪਾਰਟੀ ਦੇ ਵਿੱਚ ਕੁਝ ਮੇਰੇ ਨਾਲ ਮਿਸਬਿਹੇਵ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਅੱਜ ਮੈਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ।
ਮੈਡਮ, ਤੁਸੀਂ ਜ਼ਿਲ੍ਹੇ ਲੈਵਲ ਦੇ ਤੁਸੀਂ ਲੀਡਰ ਆਪਾਂ ਕਹਿ ਸਕਦੇ ਹਾਂ ਬੀਜੇਪੀ ਦੇ, ਹਨਾ?
ਹਾਂਜੀ, ਬਿਲਕੁਲ
ਫਿਰ ਵੀ ਤੁਹਾਡੇ ਨਾਲ ਮਿਸਬਿਹੇਵ ਹੋ ਰਿਹਾ ਹੈ, ਕੀ ਕਾਰਨ, ਤੁਸੀਂ ਇਹਨੂੰ ਕੀ ਸਮਝਦੇ ਹੋ?
ਸਰ, ਇਹ ਮਤਲਬ ਜਿਹੜਾ ਹੈਗਾ ਹੈ ਲੇਡੀਜ਼ ਦੀ ਜਿਹੜੀ ਇੱਜ਼ਤ ਕਰਨਾ ਇਹ ਨਹੀਂ ਕਰਦੇ ਹੈਗੇ।
ਹੂੰ
ਲੇਡੀਜ਼ ਨੂੰ ਜਿਹੜਾ ਇਹ ਬਹੁਤ ਪਿੱਛੇ ਬੈਕ ਤੇ ਰੱਖਦੇ ਆ ਹਮੇਸ਼ਾ। ਮਤਲਬ ਮੈਂ ਹੀ ਨਹੀਂ ਇੱਕ ਲੇਡੀ, ਹੋਰ ਵੀ ਲੇਡੀਜ਼ ਹੈਗੀਆਂ ਜਿਨ੍ਹਾਂ ਦੀ ਇਹ ਇਹਨਾਂ ਨਾਲ ਹੈ ਕਿ ਬੀਜੇਪੀ ਪਾਰਟੀ ਦੇ ਜਿਹੜੇ, ਮੈਂ ਹਾਈ ਕਮਾਂਡ ਦੀ ਗੱਲ ਨਹੀਂ ਕਰਦੀ, ਮੈਂ ਸਿਰਫ ਜਸਟ ਗੱਲ ਕਰ ਰਹੀ ਹਾਂ ਜਿਹੜੀ ਨੀਚੇ ਦੀ ਲੀਡਰਸ਼ਿਪ ਹੈਗੀ ਉਹਨਾਂ ਦੀ, ਕਿ ਲੇਡੀਜ਼ ਨੂੰ ਬੈਕ ਤੇ ਰੱਖਦੇ ਨੇ।
ਹੂੰ ਤੁਸੀਂ ਜ਼ਿਲ੍ਹਾ ਲੈਵਲ ਦੀ ਗੱਲ ਕਰ ਰਹੇ ਹੋ?
ਹਾਂਜੀ, ਬਿਲਕੁਲ ਜੀ।
ਠੀਕ ਹੈ, ਮਤਲਬ ਇਹ ਕਹਿਣਾ ਚਾਹੁੰਦੇ ਹੋ ਵੀ ਔਰਤਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ।
ਮਾਨ ਸਤਿਕਾਰ ਨਹੀਂ ਮਿਲਦਾ ਜੀ।
ਅਹ ਤੁਹਾਡੇ ਨਾਲ ਕੀ ਘਟਨਾ ਹੋਈ ਸੀ, ਦੱਸੋਗੇ?
ਸਰ, ਮੇਰੇ ਨਾਲ ਇਸ ਤਰ੍ਹਾਂ ਹੋਇਆ ਸੀਗਾ ਕਿ ਕੁਝ ਦਿਨ ਪਹਿਲੇ ਦੀ ਗੱਲ ਆ। ਮੈਂ ਸਭ ਤੋਂ ਪਹਿਲਾਂ ਤਾਂ ਲੈ ਕੇ ਚੱਲਦੀ ਹਾਂ ਕਿ ਮੈਂ ਇੱਕ ਟਿਕਟ ਦੀ ਦਾਅਵੇਦਾਰੀ ਵੀ ਰੱਖ ਰਹੀ ਸੀ ਜਲੰਧਰ ਹਲਕਾ ਲੋਕ ਸਭਾ। ਮੈਂ ਐਸਸੀ ਸਮਾਜ ਤੋਂ ਆ, ਮਜਬੀ ਸਿੱਖ ਪਰਿਵਾਰ ਚੋਂ ਆ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ।
ਮੈਂ ਮੈਂ ਆਲਰੇਡੀ ਚਾਰ ਐਮਐਲਏ ਇਲੈਕਸ਼ਨ ਜਿਹੜੇ ਆ ਮੈਂ ਲੜ ਚੁੱਕੀ ਹਾਂ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਤੋਂ ਮੈਂ ਜਿਹੜਾ ਮੂਵ ਕੀਤਾ ਸੀ ਬੀਜੇਪੀ ਪਾਰਟੀ ਦੇ ਵਿੱਚ, ਤੋਂ ਦੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਤੋਂ ਮੈਂ ਇਲੈਕਸ਼ਨ ਆਲਰੇਡੀ ਐਮਐਲਏ ਦੇ ਲੜ ਚੁੱਕੀ ਹਾਂ ਜੀ, ਤੇ ਦੋ ਮੈਂ ਬਾਈ ਇਲੈਕਸ਼ਨ ਲੜੀ ਹੈ ਜੀ।
ਹੂੰ ਠੀਕ ਹੈ।
ਉਸ ਤੋਂ ਸਰ ਮੈਂ ਇਹਨਾਂ ਨਾਲ ਆਪਣੀ ਦਾਅਵੇਦਾਰੀ ਰੱਖੀ ਸੀਗੀ ਕਿ ਮੈਂ ਜੀ ਮੈਨੂੰ ਟਿਕਟ ਤੋਂ, ਇਹਨਾਂ ਨੇ ਕਿਹਾ ਕਿ ਭੈਣ ਜੀ ਤੁਸੀਂ ਟਿਕਟ ਇਸ ਚੀਜ਼ ਨੂੰ ਰਹਿਣ ਦਿਓ ਇਹਨੂੰ।
ਮੰਨ ਲਓ ਤੁਸੀਂ ਪਹਿਲਾਂ ਇਲੈਕਸ਼ਨ ਲੜੀ ਸੀ, ਉਹਦੇ ਬਿਹਾਫ ਤੇ ਤੁਸੀਂ ਆਪਣਾ ਕੱਦ ਸਮਝਦੇ ਸੀ ਵੀ ਤੁਸੀਂ ਵੀ ਇਲੈਕਸ਼ਨ ਲੜ ਸਕਦੇ ਹੋ।
ਬਿਲਕੁਲ ਸਰ, ਹਾਂਜੀ।
ਠੀਕ ਹੈ।
ਤੋ ਇਹਨਾਂ ਨੇ ਚਲੋ ਮੈਂ ਵੀ ਕਿਹਾ ਕਿ ਨਹੀਂ ਚਲੋ ਜੇ ਨਹੀਂ ਮਤਲਬ ਹੈਗਾ ਤੇ ਆਪਾਂ ਨਹੀਂ ਕਰਦੇ ਹੁਣ।
ਹੂੰ
ਉਸ ਤੋਂ ਬਾਅਦ ਸਰ ਇਸ ਤਰ੍ਹਾਂ ਹੋਇਆ ਕਿ ਜਿਹੜੀ ਟਿਕਟ ਸੀਗੀ ਇੱਕਦਮ ਰਿੰਕੂ ਜੀ ਨੂੰ ਦੇ ਦਿੱਤੀ।
ਹੂੰ
ਥੋੜੇ ਦਿਨ ਪਹਿਲੇ ਤਾਂ ਪਾਰਟੀ ਇੱਕ ਜਿਹੜੀ ਹਾਈ ਕਮਾਂਡ ਬੈਠ ਕੇ ਰਮਾਡਾ ਹੋਟਲ ਦੇ ਵਿੱਚ ਇੱਕ ਸਰਵੇ ਕਰ ਰਹੀ ਆ ਕਿ ਟਿਕਟ ਕਿਹਨੂੰ ਦਿੱਤੀ ਜਾਵੇ।
ਹੂੰ
ਉੱਥੇ VOTING ਹੋਈ ਆ ਕਿ ਟਿਕਟ ਕਿਸ ਨੂੰ ਦਿੱਤੀ ਜਾਵੇ ਰਮਾਡਾ ਹੋਟਲ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ।
ਅਸੀਂ ਸਾਰੇ ਮਤਲਬ ਉੱਥੇ ਗਏ ਆ, ਨਾਰਥ ਸਾਊਥ ਵੈਸਟ ਸਾਰੀ ਮਤਲਬ ਪੂਰੀ ਜ਼ਿਲ੍ਹੇ ਦੀ ਟੀਮ ਜਿਹੜੀ ਸੀਗੀ ਉਹ ਉੱਥੇ ਜਾ ਕੇ ਤੇ ਮਤਲਬ ਉੱਥੇ ਕੀਤਾ ਗਿਆ ਕਿ ਟਿਕਟ ਕਿਸ ਨੂੰ।
ਹੂੰ ਹੂੰ ਹੂੰ
ਸਭ ਨੇ ਆਪੋ ਆਪਣੇ ਜਿਹੜੇ ਵਿਊ ਦਿੱਤੇ। ਕਿਸੇ ਨੇ ਮਤਲਬ ਕਿਹਾ ਕਿ ਮਤਲਬ ਤਿੰਨ ਨਾਮ ਉਹਦੇ ਵਿੱਚੋਂ ਪੁੱਛੇ ਗਏ ਸੀਗੇ, ਜਿਨ੍ਹਾਂ ਵਿੱਚੋਂ ਮੈਂ ਵੀ ਤਿੰਨ ਨਾਮ ਦਿੱਤੇ ਸੀ, ਜਿਹਦੇ ਵਿੱਚ ਇੰਦਰ ਇਕਬਾਲ ਸਿੰਘ ਅਟਵਾਲ ਜੀ ਦਾ ਵੀ ਨਾਮ ਮੈਂ ਦਿੱਤਾ ਸੀ ਕਿ ਉਹਨਾਂ ਨੂੰ ਵੀ ਇਹ ਜਿਹੜੀ ਟਿਕਟ ਆ ਉਹਨਾਂ ਨੂੰ ਦਿੱਤੀ ਜਾਵੇ।
ਹੂੰ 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 ਠੀਕ ਹੈ।
ਦੋ ਨਾਮ ਮੈਂ ਹੋਰ ਦਿੱਤੇ ਸੀ। ਤੋ ਜੇ ਪਾਰਟੀ ਨੇ ਆਪਣੀ ਮਰਜ਼ੀ ਦੇ ਨਾਲ ਹੀ ਕੈਂਡੀਡੇਟ ਕਰਨਾ ਸੀ, ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਪਾਰਟੀ ਨੇ ਆਪਣੀ ਮਰਜ਼ੀ ਨਾਲ ਕੈਂਡੀਡੇਟ ਦੇਣਾ ਸੀ ਤੇ ਫਿਰ ਪਾਰਟੀ ਨੇ ਸਾਡੇ ਵਿਊ ਕਿਉਂ ਲਏ ਸੀ?
ਹੂੰ ਹੂੰ ਹੂੰ
ਪਾਰਟੀ ਨੇ ਫਿਰ ਸਾਡੇ ਤੋਂ ਕਿਉਂ ਮਤਲਬ ਇੱਕ ਸਰਵੇ ਕਿਉਂ ਕਰਵਾਇਆ ਇਸ ਚੀਜ਼ ਦਾ?
ਠੀਕ ਹੈ।
ਤੋ ਚਲੋ ਦੋ ਦਿਨ ਪਹਿਲੇ ਰਿੰਕੂ ਜੀ ਪਾਰਟੀ ਵਿੱਚ ਆਉਂਦੇ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ।
ਹੂੰ
ਦੋ ਦਿਨ ਪਹਿਲੇ ਰਿੰਕੂ ਜੀ ਪਾਰਟੀ ਚ ਆਉਂਦੇ, ਤੀਸਰੇ ਚੌਥੇ ਦਿਨ ਉਹਨਾਂ ਦੇ ਸਰੋਪਾ ਪਾ ਕੇ ਉਹਨਾਂ ਨੂੰ ਪਾਰਟੀ ਅਨਾਉਂਸ ਕਰ ਰਹੀ ਹੈ ਕਿ ਇਹ ਕੈਂਡੀਡੇਟ ਹੈਗੇ ਨੇ, ਚਲੋ ਮੋਸਟ welcome ਉਹਨਾਂ ਦਾ।
ਹੂੰ ਹੂੰ
ਠੀਕ ਹੈ ਜੀ। ਮੇਰੀ ਇਹਨਾਂ ਨਾਲ ਜਿਸ ਟਾਈਮ ਉਹਨਾਂ ਦੀ ਇਹ ਹੋਇਆ ਕਿ ਉਹ ਕੈਂਡੀਡੇਟ ਆ ਗਏ ਨੇ, ਮੈਂ ਫੇਸਬੁੱਕ ਉੱਪਰ ਦੇਖਿਆ, ਮੈਂ ਉਸੇ ਟਾਈਮ ਮਹਾਮੰਤਰੀ ਜੀ ਨੂੰ ਕਾਲ ਲਗਾਈ ਕਿ ਮਹਾਮੰਤਰੀ ਜੀ ਇਹ ਕੀ ਕਾਰਨ ਹੋ ਗਿਆ?
ਹੂੰ ਹੂੰ ਹੂੰ
ਕਹਿੰਦੀ ਜੇ ਇਹੀ ਕੁਝ ਕਰਨਾ ਸੀ ਫਿਰ ਸਰਵੇ ਕਿਉਂ ਹੋਇਆ? ਨਹੀਂ ਨਹੀਂ ਭੈਣ ਜੀ ਤੁਸੀਂ ਇਸ ਚੀਜ਼ ਦਾ ਮੁੱਦਾ ਨਾ ਉਠਾਓ, ਤੁਸੀਂ ਇਦਾਂ ਨਾ ਕਰੋ।
ਹੂੰ
ਮੈਂ ਕਿਹਾ ਜੀ ਮੈਂ ਮੁੱਦਾ ਨਹੀਂ ਉਠਾਉਂਦੀ ਪਈ, ਮੈਂ ਆਪਣੇ ਐਸਸੀ ਸਮਾਜ ਦੀ ਗੱਲ ਕਰਦੀ ਪਈ ਹਾਂ।
ਹੂੰ।
ਰਿੰਕੂ ਜੀ ਵੀ ਸਾਡੇ ਐਸਸੀ ਸਮਾਜ ਤੋਂ, ਪਰ ਅਟਵਾਲ ਜੀ ਉਸ ਟਾਈਮ ਤੇ ਪਾਰਟੀ ਦੇ ਵਿੱਚ ਆਏ, ਉਸ ਟਾਈਮ ਤੇ ਉਹਨਾਂ ਨੇ ਇਲੈਕਸ਼ਨ ਲੜੀ, ਜਿਸ ਟਾਈਮ ਬਾਈ ਇਲੈਕਸ਼ਨ ਹਰ ਇੱਕ ਨੂੰ ਪਤਾ ਹੈ ਕਿ ਜਿਹੜੀ ਬਾਈ ਇਲੈਕਸ਼ਨ ਹੁੰਦੀ ਹੈ ਸੂਬਾ ਸਰਕਾਰ ਦੀ ਹੀ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ।
ਤੋ ਉਸ ਟਾਈਮ ਉਹਨਾਂ ਨੂੰ ਲਿਆਂਦਾ ਗਿਆ ਤੇ ਅੱਜ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਲਿਆ?
ਹੂੰ।
ਪਾਰਟੀ ਇਹ ਕਰ ਸਕਦੀ ਸੀਗੀ ਕਿ ਅੱਜ ਉਹਨਾਂ ਨੂੰ ਹੀ ਲਿਆ ਜਾਵੇ ਦੁਬਾਰਾ।
ਹੂੰ।
ਤੋ ਕਹਿੰਦੇ ਭੈਣ ਜੀ ਇਹ ਪਾਰਟੀ ਦਾ ਹਾਈ ਕਮਾਂਡ ਦਾ ਫੈਸਲਾ ਆ, ਹੋ ਗਿਆ, ਠੀਕ ਹੈ ਜੀ, ਕੋਈ ਗੱਲ ਨਹੀਂ।
ਹੂੰ। ਹੂੰ। ਹੂੰ।
ਗੱਲ ਆ ਗਈ ਐਸਸੀ ਦੀ।
ਹੂੰ।
ਇੱਕ ਸਾਡੀ ਜਿਹੜੀ ਹੋਈ ਆਪਣਾ ਇੱਕ ਕਾਨਫਰੰਸ ਹੋਈ ਸੀਗੀ ਜਿਹਨੂੰ ਬੂਥ ਸੰਮੇਲਨ ਦਿੱਤਾ ਜਾਂਦਾ ਹੈ।
ਹੂੰ।
ਬੂਥ ਸੰਮੇਲਨ ਹੋਇਆ ਸਾਡਾ ਸ਼ਾਹਕੋਟ ਦੇ ਵਿੱਚ, ਸ਼ਾਹਕੋਟ 'ਚ ਬੂਥ ਸੰਮੇਲਨ ਹੋਇਆ।
ਹੂੰ।
ਉਸ ਬੂਥ ਸੰਮੇਲਨ ਦੇ ਵਿੱਚ ਜਿੰਨੇ ਇਹਨਾਂ ਦੇ ਸਟੇਟ ਦੇ ਸਟੇਟ ਲੈਵਲ ਦੇ ਜਿਹੜੀ ਲੀਡਰਸ਼ਿਪ ਸੀਗੀ, ਬੋਡੀ ਸੀ ਸਟੇਟ ਲੈਵਲ ਦੀ, ਉਹ ਸਾਰੀ ਸਟੇਜ ਦੇ ਉੱਪਰ ਬੈਠੀ ਆ।
ਹੂੰ। ਹੂੰ।
ਉਸ ਵਿੱਚ ਕੋਈ ਵੀ ਐਸਸੀ ਸਮਾਜ ਦਾ ਨਹੀਂ ਬੈਠਾ, ਕੋਈ ਵੀ ਇਨਸਾਨ ਲੇਡੀ ਨਹੀਂ ਉੱਥੇ ਉੱਪਰ ਸਟੇਜ ਤੇ ਬੈਠੀ, ਕਿ ਸਿਰਫ ਜਿਹੜਾ ਇਹਨਾਂ ਨੂੰ ਹੀ ਇੱਕ ਦਿੱਤਾ ਹੋਇਆ ਕਿ ਇਹੀ ਬੈਠ ਸਕਦੇ ਆ।
ਹੂੰ। ਹੂੰ।
ਅੱਜ ਤੱਕ ਸਰ ਕਦੀ ਵੀ ਕਿਸੇ ਵੀ ਸ਼ਾਇਦ ਐਸਸੀ ਦਾ ਇਹਨਾਂ ਨੇ ਕਦੀ ਫਲੈਕਸ ਦੇ ਵਿੱਚ ਨਾਮ, ਕਦੀ ਪ੍ਰੈਸ ਦੇ ਵਿੱਚ ਨਾਮ ਕੋਈ ਹੋਵੇ ਤਾਂ ਮੈਨੂੰ ਕੱਢ ਕੇ ਦਿਖਾ ਦੇਣ ਕਿ ਹਾਂਜੀ ਆਹ ਦੇਖ ਲਓ ਹੈ।
ਹੂੰ।
ਮਤਲਬ ਐਸਸੀ ਨਾਲ ਇੰਨਾ ਕੁ ਫਰਕ ਕੀਤਾ ਜਾਂਦਾ
ਮੰਨ ਲਓ ਤੁਹਾਨੂੰ ਇਹ ਇਹ ਚੀਜ਼ ਦਾ ਵੀ ਰੋਸਾ ਆ ਵੀ ਐਸੀ ਸਮਾਜ ਨੂੰ ਬਣਦਾ ਬਣਦਾ ਰੁਤਬਾ ਨਹੀਂ ਦਿੱਤਾ ਜਾਂਦਾ।
ਪਿੱਛੇ। ਹਾਂਜੀ, ਮੇਰੀ ਅੱਜ ਮਹਾਮੰਤਰੀ ਜੀ ਨਾਲ ਗੱਲ ਹੋਈ ਸੀ ਸਵੇਰੇ ਮਾਰਨਿੰਗ,
ਮਹਾ ਮੰਤਰੀ ਜੀ ਕੌਣ ਹੈ, ਦੱਸੋਗੇ?
ਅਮਿਤ ਵੇਦ ਜੀ।
ਠੀਕ ਹੈ ਜੀ। ਇਹ
ਮਹਾਮੰਤਰੀ ਜੀ ਨਾਲ ਮੇਰੀ ਸਵੇਰੇ ਮਾਰਨਿੰਗ ਅੱਜ ਗੱਲ ਹੋਈ ਤੇ ਮੈਂ ਉਹਨਾਂ ਨੂੰ ਕਹਿੰਦੇ ਭੈਣ ਜੀ ਤੁਸੀਂ ਇੱਕ ਐਲੀਗੇਸ਼ਨ ਲਗਾ ਰਹੇ ਹੋ ਕਿ ਐਸਸੀ ਸਮਾਜ ਨਾਲ, ਤੇ ਤੁਹਾਨੂੰ ਤਾਂ ਅਸੀਂ ਮੇਨ ਬੋਡੀ ਦੇ ਵਿੱਚ ਲਿਆ ਆ।
ਹੂੰ।
ਹਾਂ, ਮੈਨੂੰ ਮੇਨ ਬੋਡੀ ਵਿੱਚ ਲਿਆ, ਮੈਨੂੰ ਦੱਸਣ ਕਿ ਅਜੇ ਤੱਕ ਮੇਨ ਬੋਡੀ ਦੇ ਵਿੱਚ ਮੇਰੇ ਤੋਂ ਕਿਹੜੇ ਕੰਮ ਕਰਵਾਏ ਗਏ।
ਹੂੰ। ਹੂੰ।
ਮੈਨੂੰ ਜ਼ਿਲ੍ਹਾ ਸੈਕਟਰੀ ਦਾ ਇੱਕ ਅਹੁਦਾ ਦਿੱਤਾ ਗਿਆ, ਮੈਨੂੰ ਜ਼ਿਲ੍ਹਾ ਸੈਕਟਰੀ ਮੰਨਿਆ ਵੀ ਹੈ ਇਹਨਾਂ ਨੇ ਕਦੀ ਅਜੇ ਤੱਕ?
ਹੂੰ। ਹੂੰ।
ਕਦੀ ਮੇਰੇ ਕੋਈ ਮੈਨੂੰ ਪੁੱਛਗਿੱਛ ਵੀ ਕੀਤੀ ਕਿ ਭੈਣ ਜੀ ਤੁਹਾਡੇ ਇੱਥੇ ਸਾਈਨ ਹੋਣੇ ਆ ਜਾਂ ਤੁਹਾਨੂੰ ਇੱਥੇ ਲੈ ਕੇ ਜਾਣਾ ਆ ਜਾਂ ਸਾਨੂੰ ਜ਼ਰੂਰਤ ਹੈ ਤੁਹਾਡੀ, ਕਦੀ ਅੱਜ ਤੱਕ ਹੋਇਆ ਹੈ ਕੁਛ?
ਹੂੰ।
ਕਦੇ ਵੀ ਨਹੀਂ।
ਹੂੰ। ਠੀਕ ਹੈ।
ਤੋ ਇਹ ਇਹਨਾਂ ਗੱਲਾਂ ਨੂੰ ਲੈ ਕੇ ਮੇਰੀ ਇਹਨਾਂ ਨਾਲ ਕਾਫੀ ਦਿਨ ਤੋਂ ਤੂੰ ਤੂੰ ਮੈਂ ਮੈਂ ਚੱਲ ਰਹੀ ਸੀ ਸਰ।
ਠੀਕ ਹੈ।
ਹੁਣ ਲਾਸਟ ਕੀ ਹੋਇਆ ਕਿ ਤੇਰਾਂ ਅਪ੍ਰੈਲ ਨੂੰ ਖਾਲਸਾ ਸਾਜਨਾ ਦਿਵਸ,
ਹਾਂਜੀ।
ਹਰ ਇੱਕ ਸਿੱਖ ਦਾ ਕੰਮ ਸੀ, ਹਰ ਇੱਕ ਸਿੱਖ ਦਾ ਫਰਜ਼ ਬਣਦਾ ਸੀ ਕਿ ਆਪਾਂ ਆਪਣੇ ਘਰ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਲਗਾਈਏ।
ਹੂੰ।
ਮੈਂ ਵੀ ਇੱਕ ਸਿੱਖ ਹਾਂ, ਮੈਂ ਸਿੱਖ ਪਰਿਵਾਰ ਨਾਲ ਬਿਲੋਂਗ ਕਰਦੀ ਹਾਂ, ਮੈਂ ਅੰਮ੍ਰਿਤਪਾਨ ਕੀਤਾ ਹੋਇਆ, ਮੈਂ ਗੁਰੂ ਦੀ ਸਿੰਘਣੀ ਹਾਂ, ਤੇ ਮੇਰਾ ਵੀ ਮਤਲਬ ਬਣਦਾ ਸੀਗਾ ਕਿ ਮੈਂ ਆਪਣੇ ਘਰ ਦੇ ਉੱਪਰ ਨਿਸ਼ਾਨ ਸਾਹਿਬ ਲਗਾਵਾਂ।
ਹੂੰ। ਠੀਕ ਹੈ। ਹੂੰ।
ਮੈਂ ਨਿਸ਼ਾਨ ਸਾਹਿਬ ਲਗਾ ਕੇ ਮੈਂ ਜਿਹੜੀ ਵੀਡੀਓ ਬਣਾਈ ਸੀ ਉਹ ਮੈਂ ਫੇਸਬੁੱਕ ਤੇ ਸਟੇਟਸ ਤੇ ਕਰ ਦਿੱਤੀ।
ਹੂੰ। ਜਿਵੇਂ ਸਾਰਿਆਂ ਨੇ ਪਾਈਆਂ ਹੀ ਆ ਜੀ।
ਹਾਂਜੀ, ਤੋਂ ਮੈਨੂੰ ਥੋੜੀ ਦੇਰ ਬਾਅਦ ਕਾਲ ਆਉਂਦੀ ਇਹਨਾਂ ਦੀ ਕਿ ਭੈਣ ਜੀ ਤੁਸੀਂ ਇਹ ਨਿਸ਼ਾਨ ਸਾਹਿਬ ਲਗਾਇਆ, ਤੁਸੀਂ ਜਿਸ ਦਿਨ ਖਾਲਸਾ ਸੌਰੀ ਜਿਸ ਦਿਨ ਪਾਰਟੀ ਦਾ ਸਥਾਪਨਾ ਦਿਵਸ ਸੀ ਉਸ ਦਿਨ ਤੁਸੀਂ ਕਿਉਂ ਨਹੀਂ ਝੰਡਾ ਲਗਾਇਆ, ਤੁਸੀਂ ਆਪਣੇ ਕੋਠੇ ਦੇ ਉੱਪਰ ਝੰਡਾ ਕਿਉਂ ਨਹੀਂ ਲਗਾਉਂਦੇ, ਭਗਵਾ ਕਿਉਂ ਨਹੀਂ ਲਗਾਉਂਦੇ?
ਹੂੰ। ਠੀਕ ਹੈ।
ਮੈਂ ਕਿਹਾ ਜੀ ਭਗਵਾ, ਮੈਂ ਭਗਵੇ ਨੂੰ ਮਾੜਾ ਨਹੀਂ ਕਹਿੰਦੀ, ਭਗਵਾ ਲਗਾਓ, ਪਰ ਮੈਂ ਇਹ ਮੈਂ ਇੱਕ ਸਿੱਖ ਹਾਂ ਤਾਂ ਮੈਂ ਤਾਂ ਆਪਣਾ ਖਾਲਸਾ ਸਾਜਨਾ ਦਿਵਸ ਤੇ ਕੇਸਰੀ ਨਿਸ਼ਾਨ ਸਾਹਿਬ ਹੀ ਲਗਾਉਂਗੀ ਨਾ,
ਹੂੰ। ਹੂੰ। ਬਿਲਕੁਲ, ਧਰਮ ਧਰਮ ਵੱਖਰੀ ਚੀਜ਼ ਆ, ਪਾਰਟੀ ਵੱਖਰੀ ਚੀਜ਼ ਆ।
ਇਹ ਪੋਲਿਟਿਕਸ ਇੱਕ ਅਲੱਗ ਚੀਜ਼ ਆ।
ਹੂੰ।
ਤੋ ਇਹਨਾਂ ਨੇ ਨਾ ਮੇਰੇ ਨਾਲ ਕਹਿੰਦੇ ਭੈਣ ਜੀ ਇਸ ਚੀਜ਼ ਦਾ ਵੀ ਸਾਨੂੰ ਤੁਹਾਡੇ ਨਾਲ ਰੋਸ ਆ। ਮੈਂ ਕਿਹਾ ਭਾਜੀ ਜੇ ਤੁਹਾਨੂੰ ਰੋਸ ਆ ਨਾ ਤੇ ਮੈਂ ਅਸਤੀਫਾ ਦੇ ਦਿੰਦੀ ਆ।
ਹੂੰ।
ਠੀਕ ਹੈ ਜੀ, ਸਾਢੇ ਕੁ ਚਾਰ ਵਜੇ ਮੈਂ ਲਗਭਗ ਤੇਰਾਂ ਅਪ੍ਰੈਲ ਨੂੰ ਮੈਂ ਅਸਤੀਫਾ ਦੇ ਦਿੱਤਾ।
ਹੂੰ। ਠੀਕ ਹੈ।
ਫੇਸਬੁੱਕ ਤੇ ਮੈਂ ਜਨਤਕ ਕਰ ਦਿੱਤਾ ਕਿ ਮੈਂ ਸ਼੍ਰੋਮਣੀ ਮੈਂ ਸੌਰੀ ਬੀਜੇਪੀ ਪਾਰਟੀ ਤੋਂ ਮੈਂ ਅਸਤੀਫਾ ਦੇ ਰਹੀ ਹਾਂ, ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਹੀ ਹਾਂ, ਸਾਰੇ ਅਹੁਦਿਆਂ ਤੋਂ।
ਹੂੰ। ਠੀਕ ਹੈ। ਸਾਰੇ ਸਾਰੇ ਅਹੁਦਿਆਂ ਤੋਂ। ਹੂੰ।
ਠੀਕ ਹੈ ਜੀ, ਤੇ ਮੇਰਾ ਪਾਰਟੀ ਨਾਲ ਅੱਜ ਤੋਂ ਕੋਈ ਵਾਹ ਵਾਸਤਾ ਨਹੀਂ।
ਠੀਕ ਹੈ।
ਅੱਧੇ ਪੌਣੇ ਘੰਟੇ ਦੇ ਵਿੱਚ ਮੈਨੂੰ ਥੋੜੀ ਦੇਰ ਬਾਅਦ ਹੀ ਜ਼ਿਲ੍ਹਾ ਪ੍ਰਧਾਨ ਮਨੀਸ਼ ਧੀਰ ਜੀ ਦੀ ਆਪਣੇ ਸੈੱਲ ਨੰਬਰ ਤੋਂ ਮੈਨੂੰ ਮੇਰੇ WhatsApp ਦੇ ਉੱਪਰ ਇਹ ਆ ਜਾਂਦਾ ਹੈ,
ਹੂੰ। ਚਿੱਠੀ ਆ ਜਾਂਦੀ ਹੈ। ਠੀਕ ਹੈ।
ਉਹਨਾਂ ਦੇ ਲੈਟਰ ਹੈਡ ਤੇ, ਕਿ ਪਰਮਜੋਤ ਨੂੰ ਪਾਰਟੀ ਵਿਰੁੱਧ ਗਤੀਵਿਧੀਆਂ ਕਰਦੇ ਕਰਕੇ ਅਸੀਂ ਬਰਖਾਸਤ ਕਰਦੇ ਹਾਂ।
ਓਕੇ। ਹੂੰ।
ਮੈਨੂੰ ਦੱਸਣ ਤਾਂ ਸਹੀ ਮੇਰੀ ਕਿਹੜੀ ਪਾਰਟੀ ਵਿਰੁੱਧ ਗਤੀਵਿਧੀ ਕੀਤੀ ਗਈ ਆ, ਜਦ ਕਿ ਇਹ ਚੀਜ਼ ਮੈਨੂੰ ਉਦੋਂ ਕਰ ਸਕਦੇ ਸੀ ਅਗਰ ਕੋਈ ਮੇਰੀ ਪਾਰਟੀ ਵਿਰੁੱਧ ਗਤੀਵਿਧੀ ਹੁੰਦੀ।
ਠੀਕ ਹੈ। ਹੂੰ।
ਉਸ ਤੋਂ ਪਹਿਲੇ ਵੀ ਇਹਨਾਂ ਨੂੰ, ਜੇ ਅਗਰ ਮੈਂ ਵੀ ਅਸਤੀਫਾ ਦਿੱਤਾ ਸੀ ਤਾਂ ਇਹਨਾਂ ਨੂੰ ਤਿੰਨ ਨੋਟਿਸ ਜਿਹੜੇ ਆ ਮੈਨੂੰ ਭੇਜਣੇ ਹੀ ਪੈਣੇ ਸੀ।
ਹੂੰ।
ਸ਼ਾਇਦ ਜ਼ਿਲ੍ਹਾ ਪ੍ਰਧਾਨ ਜੀ ਨੂੰ ਇਸ ਬਾਰੇ ਨਹੀਂ ਪਤਾ, ਪਰ ਮੈਂ ਜ਼ਿਲ੍ਹਾ ਪ੍ਰਧਾਨ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਜ਼ਿਲ੍ਹਾ ਪ੍ਰਧਾਨ ਜੀ, ਮੈਂ ਵੀ ਇੱਕ ਜ਼ਿਲ੍ਹੇ ਤੋਂ ਰਹਿ ਕੇ ਆਈ ਹਾਂ, ਜ਼ਿਲ੍ਹੇ ਦੇ ਅਹੁਦੇ ਤੇ ਜਦੋਂ ਵੀ ਕੋਈ ਅਸਤੀਫਾ ਮੰਗਦਾ ਹੈ ਤਾਂ ਉਸ ਨੂੰ ਤਿੰਨ ਨੋਟਿਸ ਦਿੱਤੇ ਜਾਂਦੇ।
ਹੂੰ। ਹੂੰ। ਕਾਰਨ ਦੱਸੋ ਨੋਟਿਸ ਭੇਜਣਾ ਪੈਂਦਾ।
ਫਿਰ ਇੱਕ ਮੀਟਿੰਗ ਹੁੰਦੀ ਹੈ ਪੰਜ ਮੈਂਬਰੀ, ਉਸ ਮੀਟਿੰਗ ਦੇ ਵਿੱਚ ਆਪਾਂ ਫੈਸਲਾ ਲਿਆ ਜਾਂਦਾ, ਕਾਰਨ ਪੁੱਛਿਆ ਜਾਂਦਾ।
ਹੂੰ। ਹੂੰ।
ਅਗਰ ਮੈਂ ਕਾਰਨ ਨਹੀਂ ਦੱਸਦੀ ਤਿੰਨ ਨੋਟਿਸ ਦੇ ਵਿੱਚ, ਫਿਰ ਤੁਸੀਂ ਮੈਨੂੰ ਕਹਿ ਸਕਦੇ ਕਿ ਪਾਰਟੀ ਵਿਰੁੱਧ ਗਤੀਵਿਧੀਆਂ ਦਾ ਕਰਕੇ ਅਸੀਂ ਇਹਨਾਂ ਤੋਂ ਬਰਖਾਸਤ ਕਰ ਰਹੇ।
ਹੂੰ।
ਇਹ ਕੀ ਵਜ੍ਹਾ ਸੀ ਦੱਸਣ ਦੀ, ਇਹ ਕੀ ਵਜ੍ਹਾ ਸੀ ਕਰਨ ਦੀ?
ਹੂੰ। ਹੂੰ।
ਇਸ ਚੀਜ਼ ਨੂੰ ਜਨਤਕ ਕੀਤਾ ਗਿਆ। ਮੇਰੀ ਇਨਸਲਟ ਹੋਈ ਸਰ।
ਹੂੰ।
ਮੈਂ ਇੱਕ ਅਹੁਦੇ ਤੇ ਆ, ਮੈਂ ਇੱਕ ਰੁਤਬੇ ਆਇਆ ਮੇਰੇ ਕੋਲ, ਮੈਂ ਚਾਰ ਇਲੈਕਸ਼ਨ ਲੜੇ ਆ, ਮੈਂ ਲੇਡੀ ਵੀ ਆ ਇੱਕ ਨਾਲ।
ਹੂੰ। ਠੀਕ। ਮਤਲਬ ਹੁਣ ਅੱਜ ਦੀ ਤੁਹਾਡੀ ਪ੍ਰੈਸ ਕਾਨਫਰੰਸ ਦਾ ਮੁੱਦਾ ਇਹੀ ਹੈ ਵੀ ਇਹਨਾਂ ਨੇ ਤੁਹਾਨੂੰ ਪਾਰਟੀ ਚੋਂ ਬਰਖਾਸਤ ਕਰਤਾ ਜਾਂ ਜਿਹੜਾ ਮਹਿਲਾਵਾਂ ਨਾਲ ਮਹਿਲਾਵਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਮਿਲਦਾ ਉਹ ਆ।
ਸਰ ਇੱਕ ਇੱਕ ਚੀਜ਼ ਹੋਰ ਹੋਈ ਸੀਗੀ, ਮੇਰੀ ਕਿਹੜੀ ਭੰਡਾਰੀ ਜੀ ਦੇ ਨਾਲ ਸਾਡੀ ਮੀਟਿੰਗ ਸੀ ਇੱਕ,
ਹੂੰ ਹੂੰ। ਹੂੰ।
ਮੈਨੂੰ ਅਦਿੱਤਿਆ ਭਟਾਰਾ ਜੀ ਦੇ ਘਰ ਬੈਠੇ ਮੀਟਿੰਗ ਹੋਈ ਸਾਡੀ।
ਹਾਂਜੀ।
ਉਸ ਮੀਟਿੰਗ ਦੇ ਵਿੱਚ ਸਾਰੇ ਮਤਲਬ ਸਾਰਿਆਂ ਤੋਂ ਪੁੱਛਗਿੱਛ ਹੋ ਰਹੀ ਸੀਗੀ ਕਿ ਮਤਲਬ ਜ਼ਿਲ੍ਹੇ ਦੀ ਮੀਟਿੰਗ ਸੀਗੀ, ਸਾਰਿਆਂ ਨੂੰ ਪੁੱਛਗਿੱਛ ਕਰਦੇ ਸੀ।
ਹੂੰ।
ਵਾਰੀ ਆ ਗਈ ਮਹਿਲਾ ਮੋਰਚਾ ਦੀ।
ਹੂੰ।
ਜ਼ਿਲ੍ਹਾ ਸੈਕਟਰੀ ਤੌਰ ਤੇ ਨਹੀਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਕਰਦੇ ਹੋ, ਕੀ ਤੁਹਾਡਾ ਵਰਕ ਕੀ ਕਰਦੇ ਹੋ, ਕਿੱਦਾਂ।
ਹੂੰ। ਹੂੰ।
ਤੋ ਮਹਿਲਾ ਮੋਰਚਾ ਦਾ ਕਰਕੇ ਮੈਨੂੰ ਪੁੱਛਿਆ ਗਿਆ ਕਿ ਤੁਸੀਂ ਇੰਚਾਰਜ ਹੋ ਤੇ ਤੁਸੀਂ ਮਹਿਲਾਵਾਂ ਨੂੰ ਨਾਲ ਲਾਓ।
ਹੂੰ।
ਮੈਂ ਉਹਨਾਂ ਨੂੰ ਕਿਹਾ ਕਿ ਸਰ ਮੈਂ ਇੰਚਾਰਜ ਹੈਗੀ ਹਾਂ, ਬਟ ਮੈਨੂੰ ਦੋ ਚਾਰ ਦਿਨ ਹੀ ਹੋਏ ਨੇ ਹਜੇ ਇੰਚਾਰਜ ਲਗਾਏ ਹੋਏ।
ਹੂੰ।
ਇਸ ਤਰ੍ਹਾਂ ਹੈਗਾ ਕਿ ਮੈਨੂੰ ਸਾਡੀ ਨਾ ਇੱਕ ਸਾਰੀਆਂ ਲੇਡੀਜ਼ ਦੀ ਇਹ ਪ੍ਰੋਬਲਮ ਹੈ ਕਿ ਸਾਡੇ ਕੋਲ ਕਨਵੈਂਸ ਨਹੀਂ ਹੈਗਾ, ਸਾਨੂੰ ਇੱਕ ਕਨਵੈਂਸ ਪ੍ਰੋਵਾਈਡ ਕਰਵਾ ਦਿਓ।
ਹੂੰ।
ਇਹ ਗੱਲ ਮੈਂ ਜ਼ਿਲ੍ਹਾ ਪ੍ਰਧਾਨ ਜੀ ਨੂੰ ਵੀ ਕਹੀ ਸੀ, ਮਹਾਮੰਤਰੀ ਜੀ ਨੂੰ ਵੀ ਕਹੀ ਸੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲੇ।
ਹੂੰ। ਹਾਂਜੀ।
ਤੋ ਮੈਂ ਕਿਹਾ ਜੀ ਸਾਡੇ ਕੋਲ ਨਾ ਸਾਰੀਆਂ ਲੇਡੀਜ਼ ਕੋਈ ਪ੍ਰੋਬਲਮ ਆ ਕਿ ਸਾਡੇ ਕੋਲ ਕਨਵੈਂਸ ਨਹੀਂ ਹੈਗਾ, ਤੁਸੀਂ ਕਨਵੈਂਸ ਕਰਵਾ ਦਿਓ, ਅਸੀਂ ਥੋੜਾ ਬਹੁਤਾ ਆਪਣਾ ਖਰਚਾ ਵਰਚਾ ਕਰਕੇ ਤੇ ਅਸੀਂ ਤੇਲ ਵਗੈਰਾ ਦਾ ਕਰਕੇ ਅਸੀਂ ਪਿੰਡਾਂ ਦੇ ਵਿੱਚ ਵਰਕ ਵਾਸਤੇ ਚੱਲ ਜਾਂਦੇ ਹਾਂ।
ਹੂੰ। ਹੂੰ।
ਤੋ ਮੈਨੂੰ ਅੱਗੇ ਕਿਹੜੀ ਭੰਡਾਰੀ ਜੀ ਕਹਿੰਦੇ ਜੀ ਹਜੇ ਤਾਂ ਨਹੀਂ ਹੋਏਗਾ ਇਹ ਚੀਜ਼, ਇਲੈਕਸ਼ਨਾਂ ਵਿੱਚ ਜਾ ਕੇ ਦੇਖਿਆ ਜਾਏਗਾ, ਬਾਕੀ ਕੰਮ ਕਰਨਾ ਤੁਸੀਂ ਆਪਣੇ ਉਹਦੇ ਤੇ ਕਰਨਾ ਹੈ।
ਹੂੰ। ਹੂੰ।
ਫਿਰ ਤੁਸੀਂ ਦੱਸੋ ਕਿ ਇਹ ਇਹ ਲੇਡੀਜ਼ ਦੀ ਇੱਜ਼ਤ ਆ?
ਜਿਵੇਂ ਜਿਵੇਂ ਤੁਹਾਨੂੰ ਤੁਸੀਂ ਦੋ ਚੀਜ਼ਾਂ ਕਹੀਆਂ ਜੀ, ਇੱਕ ਤਾਂ ਇਹ ਕਿਹਾ ਵੀ ਮੈਂ ਰਿਜ਼ਾਈਨ ਕਰ ਦਿੱਤਾ ਸੀ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਨਾ, ਉਸ ਤੋਂ ਬਾਅਦ ਤੁਹਾਨੂੰ ਲੈਟਰ ਆ ਜਾਂਦੀ ਆ ਵੀ ਤੁਹਾਨੂੰ ਪਾਰਟੀ ਚੋਂ ਕੱਢਿਆ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਜੀ,
ਠੀਕ ਹੈ ਜੀ। ਕੀ ਜਦੋਂ ਤੁਸੀਂ ਰਿਜ਼ਾਈਨ ਕੀਤਾ, ਕਿ ਜਿਹੜੇ ਸੀਨੀਅਰ ਤੁਹਾਡੇ ਲੀਡਰ ਹੈਗੇ ਜ਼ਿਲ੍ਹਾ ਲੈਵਲ ਦੇ ਜਾਂ ਸਟੇਟ ਲੈਵਲ ਦੇ ਜਾਂ ਸਟੇਟ ਪ੍ਰਧਾਨ, ਤੁਸੀਂ ਉਹਨਾਂ ਨੂੰ ਇਨਫੋਰਮ ਇਸ ਇਸ ਬਾਰੇ ਕੀਤਾ ਸੀ ਵੀ ਮੈਂ?
ਹਾਂਜੀ ਬਿਲਕੁਲ ਜੀ। ਮੇਰੀ ਪਹਿਲੇ ਮਹਾਮੰਤਰੀ ਜੀ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਰਿਜ਼ਾਈਨ ਦੇਣ ਲੱਗੀ ਆ।
ਹੂੰ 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 ਹੂੰ
ਉਹਨਾਂ ਨੇ ਕਿਹਾ ਭੈਣ ਜੀ ਕਾਰਨ? ਮੈਂ ਕਿਹਾ ਜੀ ਕਾਰਨ ਇੱਕ ਹੋਵੇ ਤਾਂ ਦੱਸੀਏ, ਕਾਰਨ ਤਾਂ ਕਿੰਨੇ ਹੀ ਹੈਗੇ ਆ। ਉਹ ਕਹਿੰਦੇ ਭੈਣ ਜੀ ਫਿਰ ਤੁਸੀਂ ਮਨੀਸ਼ ਜੀ ਨਾਲ ਗੱਲ ਕਰ ਲਓ। ਮੈਂ ਮਨੀਸ਼ ਧੀਰ ਜੀ ਦੇ ਫੋਨ ਤੇ ਫੋਨ ਲਗਾਇਆ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ।
ਹੂੰ ਹੂੰ
ਨੈਕਸਟ ਦੁਬਾਰਾ ਫਿਰ ਮੈਂ ਫੋਨ ਲਗਾਇਆ, ਉਹਨਾਂ ਦੇ ਬ੍ਰਦਰ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਮੈਨੂੰ ਕਿਹਾ ਕਿ ਹਾਂਜੀ ਦੱਸੋ ਭੈਣ ਜੀ।
ਹੂੰ
ਮੈਂ ਕਿਹਾ ਜੀ ਆਪਾਂ ਮੈਂ ਜਿਹੜਾ ਰਿਜ਼ਾਈਨ ਦੇਣਾ ਆ।
ਹੂੰ
ਤੇ ਉਹ ਕਹਿੰਦੇ ਜੀ ਚਲੋ ਠੀਕ ਹੈ, ਮੈਂ ਮਨੀਸ਼ ਧੀਰ ਜੀ ਜਦੋਂ ਉੱਠਦੇ ਆ ਤੇ ਮੈਂ ਤੁਹਾਡੀ ਗੱਲ ਕਰਵਾ ਦਿੰਦਾ, ਮੀਟਿੰਗ ਦੇ ਵਿੱਚ ਨੇ। ਮੈਂ ਕਿਹਾ ਠੀਕ ਆ।
ਹੂੰ
ਮਨੀਸ਼ ਧੀਰ ਜੀ ਨੇ ਇੱਕ ਵਾਰ ਵੀ ਉਸ ਦਿਨ ਤਾਂ ਇਹ ਤੇਰਾਂ ਅਪ੍ਰੈਲ ਦਾ ਜਿਹੜਾ ਇਹ ਮੈਨੂੰ ਜਿਹੜਾ ਭੇਜਿਆ ਲੈਟਰ ਹੈਡ ਤੇ, ਉਸ ਦਿਨ ਦੇ ਇੱਕ ਦਿਨ ਵੀ ਮੈਨੂੰ ਕਾਲ ਨਹੀਂ ਕੀਤੀ।
ਹੂੰ ਹੂੰ
ਜਦ ਕਿ ਮੇਰੇ ਮਤਲਬ ਮੇਰਾ ਲੈਵਲ ਦੇਖੋ, ਮੈਂ ਇੱਕ ਜ਼ਿਲ੍ਹੇ ਦੇ ਵਿੱਚ ਕੰਮ ਕੀਤਾ ਆ, ਮੈਂ ਜ਼ਿਲ੍ਹੇ ਦੀ ਬੋਡੀ ਆ, ਤੇ ਮੇਰੇ ਕੋਲ ਭੇਜ ਰਹੇ ਆ Nakodar ਮੰਡਲ ਦੇ ਪ੍ਰਧਾਨ, ਵਾਈਸ ਪ੍ਰਧਾਨ,
ਹੂੰ ਹੂੰ ਹੂੰ
ਐਸੀ ਮੋਰਚੇ ਦੇ ਪ੍ਰਧਾਨ, ਮੇਰੇ ਕੋਲ ਉਹ ਭੇਜ ਰਿਹਾ।
ਹੂੰ
ਕੀ ਗੱਲ, ਜ਼ਿਲ੍ਹਾ ਪ੍ਰਧਾਨ ਜੀ ਨੂੰ ਖੁਦ ਆਉਂਦੇ ਮੇਰੇ ਕੋਲ ਸ਼ਰਮ ਆਉਂਦੀ ਆ? ਜਾਂ ਜ਼ਿਲ੍ਹਾ ਪ੍ਰਧਾਨ ਜੀ ਇਨਸਲਟ ਸਮਝਦੇ ਕਿ ਐਸੀ ਦੇ ਨਾਲ ਗੱਲ ਕਰਨਾ?
ਹੂੰ
ਫਿਰ ਦੱਸੋ ਫਿਰ ਹੈ ਨਹੀਂ ਐਸੀ ਦੇ ਨਾਲ ਫਰਕ?
ਹੂੰ
ਇੱਕ ਵਾਰ ਵੀ ਜ਼ਿਲ੍ਹਾ ਪ੍ਰਧਾਨ ਜੀ ਨੇ ਅਜੇ ਤੱਕ ਮੇਰੇ ਨਾਲ ਗੱਲ ਨਹੀਂ ਕੀਤੀ।
ਠੀਕ ਹੈ। ਮੰਨ ਲਓ ਉਹਨਾਂ ਨੇ ਤੁਹਾਡਾ ਇਹ ਵੀ ਰੋਸਾ ਵੀ ਉਹਨਾਂ ਨੇ ਤੁਹਾਨੂੰ ਅਹ, ਪੁੱਛਣਾ ਨਹੀਂ ਜ਼ਰੂਰੀ ਸਮਝਿਆ ਵੀ ਤੁਸੀਂ ਕਿਉਂ ਪਾਰਟੀ ਚੋਂ ਰਿਜ਼ਾਈਨ ਕਰ ਰਹੇ ਹੋ।
ਹਾਂਜੀ ਬਿਲਕੁਲ ਜੀ।
ਠੀਕ ਹੈ। ਇੱਕ ਖਾਲਸਾ ਜੀ, ਤੁਸੀਂ ਗੱਲ ਕਰਦੇ ਸੀ ਵੀ ਕਿਸੇ ਹੋਰ ਫੀਮੇਲ ਜਿਹੜੇ ਤੁਹਾਡੇ ਵਰਕਰ ਸੀ ਜਾਂ ਅਹੁਦੇਦਾਰ ਸੀ, ਉਹਨਾਂ ਨਾਲ ਵੀ ਕੋਈ ਵਧੀਕੀ ਹੋਈ ਸੀ, ਦੱਸੋਗੇ ਉਹ ਕੀ ਮਾਮਲਾ ਸੀਗਾ?
ਹਾਂਜੀ ਸਰ, ਉਹ ਵੀ ਕਾਫੀ ਜ਼ਿਆਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਉਹਨਾਂ ਦੀ ਨਿਊਜ਼ ਆ ਰਹੀਆਂ ਨੇ।
ਹੂੰ
ਉਹ ਆਰਤੀ ਹੈਗੇ ਆ ਰਾਜਪੂਤ, ਉਹ ਮੈਡਮ ਵੀ ਉਹਨਾਂ ਦੇ ਨਾਲ ਵੀ ਸੇਮ ਐਸੀ ਜਿੱਦਾਂ ਅੱਜ ਮੇਰੇ ਨਾਲ ਹੋ ਰਿਹਾ, ਇਹੀਓ ਕੁਛ ਉਹਨਾਂ ਦੇ ਨਾਲ ਹੋਇਆ।
ਹੂੰ ਹੂੰ
ਤੋ ਮਤਲਬ ਉਹਨਾਂ ਨੇ ਵੀ ਆਪਣੇ ਬਾਰੇ ਕਾਫੀ ਕੁਛ ਦੱਸਿਆ ਆ ਕਿ ਮੇਰੇ ਨਾਲ ਆਹ ਕੁਛ ਹੋਇਆ।
ਹੂੰ
ਮੇਰੇ ਕੋਲ ਉਹਨਾਂ ਦੀ ਇੱਕ ਵੀਡੀਓ ਵੀ ਹੈਗੀ ਆ, ਮੈਂ ਤੁਹਾਨੂੰ ਜੇ ਕਹੋ ਤਾਂ ਮੈਂ ਦਿਖਾ ਵੀ ਦਿੰਨੀ ਆ।
ਠੀਕ ਹੈ। ਹੂੰ
ਤੋ ਉਹਨਾਂ ਨੇ ਵੀ ਮਤਲਬ ਇਸੇ ਤਰ੍ਹਾਂ ਹੀ ਜੋ ਮੇਰੇ ਨਾਲ ਅੱਜ ਹੋਇਆ, ਉਹਨਾਂ ਨਾਲ ਵੀ ਇਸੇ ਤਰ੍ਹਾਂ ਹੀ।
ਮੰਨ ਲਓ ਤੁਸੀਂ ਇਹ ਕਹਿਣਾ ਚਾਹੁੰਦੇ ਵੀ ਉਹਨਾਂ ਨਾਲ ਵੀ ਵਧੀਕੀ ਹੋਈ ਸੀ।
ਬਿਲਕੁਲ ਜੀ, ਹਾਂਜੀ
ਠੀਕ ਹੈ। ਚਲੋ ਵੀਡੀਓ ਤੁਸੀਂ ਬਾਅਦ ਚ ਦੇ ਦਿਓ, ਪਹਿਲਾਂ ਗੱਲ ਫਿਨਿਸ਼ ਕਰ ਲਓ ਜਿਹੜੀ ਵੀ ਆ।
ਠੀਕ ਹੈ ਜੀ।
ਤੇ ਫਿਰ ਹੁਣ ਮੈਡਮ ਤੁਸੀਂ ਕੀ ਆਖਰ ਵਿੱਚ ਕੀ ਕਹਿਣਾ ਚਾਹੋਗੇ ਆਪਣੇ ਸਾਬਕਾ ਪਾਰਟੀ ਦੇ ਅਹੁਦੇਦਾਰਾਂ ਨੂੰ, ਜਾਂ ਤੁਸੀਂ ਕੋਈ ਨੈਕਸਟ ਸਟੈਪ ਲਿਆ, ਕਿਸੇ ਪਾਰਟੀ 'ਚ ਜਾ ਰਹੇ ਹੋ ਜਾਂ ਕਿਸੇ ਨਾਲ ਗੱਲਬਾਤ ਹੋਈ ਕਿਸੇ ਪਾਰਟੀ ਨਾਲ?
ਸਰ ਗੱਲਬਾਤ ਤਾਂ ਇੱਥੇ ਦੇਖੋ, ਮੈਂ ਹੁਣ ਚਾਰ ਐਮ ਐਲ ਏ ਲੜੀ ਹੈ ਤੇ ਹਰ ਇੱਕ ਪਾਰਟੀ ਅਪਰੋਚ ਕਰ ਰਹੀ ਹੈ ਮੇਰੇ ਤੱਕ, ਕਿਉਂਕਿ ਮੈਂ ਇੱਕ ਐਸੀ ਚਿਹਰਾ ਵੀ ਹੈਗੀ ਹਾਂ ਔਰ ਸਿੱਖ ਚਿਹਰਾ ਇੱਕ ਬਹੁਤ ਵੱਡੀ ਗੱਲ ਆ, ਸਿੱਖ ਚਿਹਰਾ ਵੀ ਹੈਗੀ ਆ ਮੈਂ।
ਹੂੰ ਹਾਂ, ਐਸਸੀ ਦੇ ਨਾਲ ਨਾਲ ਸਿੱਖ ਚਿਹਰਾ ਵੀ ਹੋ। ਹਾਂਜੀ।
ਤੇ ਮੇਰੇ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ,
ਹੂੰ
ਉਹਨਾਂ ਨਾਲ ਵੀ ਇਹੋ ਗੱਲ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਫਤਿਹ,
ਹੂੰ
ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਆ।
ਹੂੰ ਹੂੰ
ਤੋ ਇੱਕ ਦੋ ਮਤਲਬ ਪਾਰਟੀਆਂ ਹੋਰ ਹੈਗੀਆਂ ਜਿਨ੍ਹਾਂ ਨੇ ਮੇਰੇ ਨਾਲ ਮੇਰੇ ਤੱਕ ਪਹੁੰਚ ਕੀਤੀ ਹੈ ਕਿ ਭੈਣ ਜੀ ਤੁਸੀਂ ਜਲੰਧਰ ਲੋਕ ਸਭਾ ਲੜੋ, ਤੇ ਬਟ ਹਜੇ ਤੱਕ ਮੈਂ ਕੋਈ ਉਸ ਚੀਜ਼ ਤੇ ਡਿਸੀਜਨ ਨਹੀਂ ਲਿਆ। ਮੀਟਿੰਗ ਜ਼ਰੂਰ ਮੇਰੀ ਹੋਈ ਹੈ ਉਹਨਾਂ ਨਾਲ, ਪਰ ਮੈਂ ਹਜੇ ਤੱਕ ਕੋਈ ਡਿਸੀਜਨ ਨਹੀਂ ਲਿਆ ਉਸ ਚੀਜ਼ ਤੇ।
ਹੂੰ ਠੀਕ ਹੈ। ਤਾਂ ਕੀ ਤੁਹਾਨੂੰ ਲੱਗਦਾ ਜੀ, ਐਜ ਏ ਜਿਹੜਾ ਮੈਂ ਸਵਾਲ ਕਰ ਰਿਹਾ ਨਾ, ਇਹ ਕਿਸੇ ਪਾਰਟੀ ਦੇ ਅਹੁਦੇਦਾਰ ਨੂੰ ਨਹੀਂ ਕਰ ਰਿਹਾ, ਇੱਕ ਫੀਮੇਲ ਫੀਮੇਲ ਨੂੰ ਕਰ ਰਿਹਾ, ਕੀ ਤੁਹਾਨੂੰ ਲੱਗਦਾ ਵੀ ਪਾਰਟੀਆਂ ਦੇ ਵਿੱਚ ਜਿਹੜੀਆਂ ਆਪਣੇ ਆਪ ਨੂੰ ਨੈਸ਼ਨਲ ਪਾਰਟੀਆਂ ਸਮਝਦੀਆਂ ਵੀ ਉਹਨਾਂ ਦਾ ਇਸ ਤਰ੍ਹਾਂ ਕਿਸੇ ਐਸੀ ਲੇਡੀਜ਼ ਨਾਲ ਜਾਂ ਆਪਣੀ ਵਰਕਰ ਦੇ ਨਾਲ ਹੀ, ਫੀਮੇਲ ਵਰਕਰ ਹੀ ਜੇ ਆਪਾਂ ਸਮਝ ਲਈਏ, ਵੀ ਇਹੋ ਜਿਹੀ ਵਧੀਕੀ ਕਰਨਾ ਜਾਇਜ਼ ਆ?
ਠੀਕ ਹੈ ਜੀ। ਸਰ ਬਿਲਕੁਲ ਨਹੀਂ। ਹਰ ਇੱਕ ਦੀ ਇੱਜ਼ਤ ਜਿਹੜੀ ਹੈ ਨਾ, ਆਪਣਾ ਮਾਨ ਸਨਮਾਨ ਹਰ ਕੋਈ ਚਾਹੁੰਦਾ, ਚਾਹੇ ਉਹ ਐਸੀ ਹੈ।
ਹੂੰ
ਇੱਕ ਪਾਸੇ ਤਾਂ ਮੋਦੀ ਜੀ ਕਹਿੰਦੇ ਕਿ ਮੈਂ ਦਲਿਤਾਂ ਨੂੰ ਪਿਆਰ ਬਹੁਤ ਕਰਦਾ ਹਾਂ, ਠੀਕ ਹੈ ਜੀ, ਇੱਕ ਪਾਸੇ ਤੁਸੀਂ ਮਤਲਬ ਦਲ ਲੇਡੀ ਦਲਿਤ ਲੇਡੀਜ਼ ਆ, ਉਹਦੇ ਨਾਲ ਉਹਨਾਂ ਨਾਲ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ।
ਹੂੰ
ਇੱਕ ਮੈਂ ਹੀ ਨਹੀਂ, ਮੈਂ ਬਹੁਤ ਚੀਜ਼ ਇਹ ਦੇਖੀ ਆ ਕਿ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਫਰਕ ਕੀਤਾ ਜਾਂਦਾ ਆ, ਐਸੀ ਨੂੰ ਪਿੱਛੇ ਕਰਕੇ ਬਿਠਾਇਆ ਜਾਂਦਾ ਆ, ਆਪਣੇ ਨੂੰ ਅੱਗੇ।
ਹੂੰ
ਹੁਣ ਮਤਲਬ ਗੱਲ ਕਰੀਏ ਇੱਕ ਅਹੁਦਿਆਂ ਦੀ ਹੋਈ ਤੇ ਅਹੁਦੇ ਜਿਹੜੇ ਆ ਨਾ ਸਟੇਟ ਲੈਵਲ ਦੇ ਜਿੰਨੇ ਅਹੁਦੇ ਇਹਨਾਂ ਦੇ ਕੋਲ ਆ ਸਾਰੇ ਅਹੁਦੇ।
ਹੂੰ ਹੂੰ
ਕੋਈ ਮੰਤਰੀ, ਕੋਈ ਬਾਹਰੋਂ ਮੰਤਰੀ ਨਹੀਂ ਆਣਾ ਆ, ਇਹਨਾਂ ਦੇ ਘਰਾਂ ਵਿੱਚ ਹੀ ਬੈਠਦੇ ਆਣ ਕੇ। ਕਦੇ ਦਿਖਾਓ ਸਾਨੂੰ ਸਾਡੇ ਘਰਾਂ ਦੇ ਵਿੱਚ ਬੈਠੇ ਆ, ਕੋਈ ਵੀਡੀਓ ਮੇਰੇ ਕੋਲ ਲੈ ਆਉਣ।
ਹੂੰ ਤਾਂ ਤੁਸੀਂ ਇਹ ਗੱਲ ਪਹਿਲਾਂ ਨਹੀਂ ਕਦੇ ਆਪਣੇ ਜ਼ਿਲ੍ਹੇ ਲੈਵਲ ਦੇ ਅਹੁਦੇਦਾਰਾਂ ਨਾਲ ਕੀਤੀ?
ਸਰ ਮੇਰੀ ਤਾਂ ਅਕਸਰ ਮੇਰੀ ਤਾਂ ਸਰ ਅਕਸਰ ਇਹਨਾਂ ਨੇ ਇਸ ਗੱਲ ਤੇ ਬਹਿਸ ਹੁੰਦੀ ਰਹਿੰਦੀ ਆ, ਪਰ ਫਿਰ ਅਸੀਂ ਚੁੱਪ ਰਹੀਦਾ ਸੀਗਾ ਕਿ ਚਲੋ ਕੋਈ ਗੱਲ ਨਹੀਂ।
ਹੂੰ
ਪਰ ਇਹ ਸੋਚਦੇ ਸੀ ਜੇ ਅਸੀਂ ਚੁੱਪ ਆ ਤਾਂ ਅਸੀਂ ਗੂੰਗੇ ਆ।
ਹੂੰ
ਅਸੀਂ ਤਾਂ ਚੁੱਪ ਬੈਠੇ ਸੀ ਇਸ ਕਰਕੇ ਵੀ ਚਲੋ ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਸੁਧਾਰ ਹੋ ਜਾਏਗਾ। ਇਸ ਤੋਂ ਪਹਿਲੇ ਪੰਕਜ ਢੀਂਗਰਾ ਜੀ ਸੀ, ਉਹਨਾਂ ਦੇ ਵਿੱਚ ਇਹਨਾਂ ਨਾਲੋਂ ਥੋੜਾ ਫਰਕ ਸੀ ਉਹਨਾਂ ਦੇ ਵਿੱਚ।
ਹੂੰ ਹੂੰ
ਮੈਂ ਉਹਨਾਂ ਦੀ ਰਿਸਪੈਕਟ ਕਰਦੀ ਹਾਂ, ਉਹਨਾਂ ਵਿੱਚ ਇਹਨਾਂ ਨਾਲੋਂ ਫਰਕ ਸੀ।
ਹੂੰ
ਉਹ ਇਸ ਚੀਜ਼ ਨੂੰ ਵੀ ਦੇਖਦੇ ਸੀਗੇ ਕਿ ਮਤਲਬ ਕਿਸ ਤਰ੍ਹਾਂ ਪਹਿਲੇ ਵੀ ਜਦੋਂ ਬਾਈ ਇਲੈਕਸ਼ਨ ਹੋਈ ਹੈ ਸਰ, ਸਾਡੇ ਐਸਸੀ ਸਮਾਜ ਨੂੰ ਉੱਥੇ ਵੀ ਬਹੁਤ ਜ਼ਿਆਦਾ ਜਲੀਲ ਕੀਤਾ ਗਿਆ। ਇੱਕ ਹਜ਼ਾਰ ਰੁਪਏ ਦੀ ਪਰਚੀ ਵਾਸਤੇ ਸਾਨੂੰ ਪੂਰਾ ਪੂਰਾ ਦਿਨ ਆਫਿਸ ਦੇ ਵਿੱਚ ਬੈਠਣਾ ਪੈਂਦਾ ਸੀ, ਅੱਧਾ ਅੱਧਾ ਦਿਨ।
ਹੂੰ ਹੂੰ
ਦੱਸੋ ਜੇ ਅਸੀਂ ਅੱਧਾ ਦਿਨ ਤੁਹਾਡੇ ਆਫਿਸ ਦੇ ਵਿੱਚ ਇੱਕ ਤੇਲ ਦੀ ਪਰਚੀ ਵਾਸਤੇ ਬੈਠੇ ਰਵਾਂਗੇ ਤਾਂ ਅਸੀਂ ਕੰਮ ਕਿਹੜੇ ਵੇਲੇ ਕਰਾਂਗੇ?
ਹੂੰ
ਕੰਮ ਤਾਂ ਅਸੀਂ ਪਾਰਟੀ ਵਾਸਤੇ ਕਰ ਰਹੇ ਨਾ।
ਬਿਲਕੁਲ ਬਿਲਕੁਲ।
ਤੋ ਅਸੀਂ ਪੂਰਾ ਪੂਰਾ ਦਿਨ ਉੱਥੇ ਬੈਠੇ ਔਰ ਮਿੰਨਤਾਂ ਕਰਨੀਆਂ ਤੇਲ ਦੀ ਪਰਚੀ, ਇਹਨਾਂ ਨੇ ਆਪਣੀਆਂ ਮੀਟਿੰਗਾਂ ਕਰੀ ਜਾਣੀਆਂ, ਸਾਨੂੰ ਤੇਲ ਦੀ ਪਰਚੀ ਨਹੀਂ ਦੇਣੀ।
ਹੂੰ
ਰਾਤ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਮੈਂ ਲੇਡੀਜ਼ ਨੂੰ ਜਿਸ ਤਰ੍ਹਾਂ ਮਤਲਬ ਇਹ ਪਾਰਟੀ ਪ੍ਰਚਾਰ ਵਾਸਤੇ ਭੇਜਦੀ ਸੀਗੀ, ਉਹਨਾਂ ਦੀ ਜਿਹੜੀ ਪੇਮੈਂਟ ਕੁਛ ਹੁੰਦੀ ਸੀ ਉਹ ਮੈਂ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਮੈਂ ਖੁਦ ਜਾ ਜਾ ਕੇ ਦੇ ਕੇ ਆਉਂਦੀ ਰਹੀ। ਇਹਨਾਂ ਨੂੰ ਇਹ ਨਹੀਂ ਸੀਗਾ ਕਿ ਇੱਕ ਲੇਡੀ ਹੈ ਇਹ, ਇਹ ਕਿੱਦਾਂ ਜਾਏਗੀ, ਉਹੀ ਪੇਮੈਂਟ ਮੈਨੂੰ ਦਿੰਦੇ ਟਾਈਮ ਤੇ ਕਰਦੇ, ਮੈਂ ਲੈ ਲੈ ਕੇ ਚਲ ਜਾਂਦੀ।
ਹੂੰ
ਉਲਟਾ ਮੇਰੇ ਤੇ ਐਲੀਗੇਸ਼ਨ ਲਗਾਉਂਦੇ ਆ।
ਹੂੰ ਹੂੰ ਠੀਕ ਹੈ। ਮੰਨ ਲਓ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਅਹ, ਤੁਹਾਡੇ ਜਿਹੜੇ ਅਧਿਕਾਰੀ ਸੀਗੇ ਜ਼ਿਲ੍ਹਾ ਲੈਵਲ ਦੇ, ਤੁਸੀਂ ਨਿਸ਼ਾਨ ਸਾਹਿਬ ਘਰ ਦੇ ਉੱਤੇ ਵਿਸਾਖੀ ਦੇ ਦਿਨ ਲਹਿਰਾਇਆ ਸੀ ਤੇ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ।
ਬਿਲਕੁਲ ਸਰ, ਬਿਲਕੁਲ ਸਰ।
ਕੀ ਹੋਣਾ ਚਾਹੀਦਾ ਪਾਰਟੀਆਂ ਨੂੰ ਅਹ, ਧਰਮਾਂ ਦੇ ਵਿੱਚ ਭੇਦਭਾਵ ਕਰਨਾ ਚਾਹੀਦਾ, ਪਾਰਟੀ ਕੋਈ ਵੀ ਹੋਵੇ?
ਸਰ ਨਹੀਂ ਜੀ, ਸਰ ਬਿਲਕੁਲ ਨਹੀਂ ਕਰਨਾ ਚਾਹੀਦਾ। ਹਰ ਇੱਕ ਧਰਮ ਆਪਣੀ ਜਗ੍ਹਾ ਤੇ ਆ।
ਹੂੰ ਹੂੰ
ਮੈਂ ਹਿੰਦੂ ਧਰਮ ਦਾ ਵੀ ਬਹੁਤ ਸਤਿਕਾਰ ਕਰਦੀ, ਕ੍ਰਿਸਚਨ ਧਰਮ ਦਾ ਵੀ, ਮੁਸਲਮਾਨ ਧਰਮ ਦਾ ਵੀ, ਸਿੱਖ ਧਰਮ ਦਾ ਤਾਂ ਚਲੋ ਅਸੀਂ ਹੈ ਹੀ, ਮੈਂ ਸਿੱਖ ਹਾਂ, ਮੈਂ ਹਰ ਇੱਕ ਧਰਮ ਦਾ ਸਤਿਕਾਰ ਕਰਦੀ ਹਾਂ।
ਹੂੰ ਹੂੰ
ਤੇ ਪਾਰਟੀ ਵੀ, ਕੋਈ ਵੀ ਪਾਰਟੀ ਜਿਹੜੀ ਆ, ਉਹ ਇਹ ਨਹੀਂ ਕਹਿੰਦੀ ਕਿ ਧਰਮ ਦੇ ਵਿੱਚ, ਮੈਂ ਮੋਦੀ ਜੀ ਨੂੰ ਮਾੜਾ ਨਹੀਂ ਕਹਿੰਦੀ, ਮੈਂ ਬੀਜੇਪੀ ਪਾਰਟੀ ਨੂੰ ਮਾੜਾ ਨਹੀਂ ਕਹਿੰਦੀ, ਪਰ ਜਿਹੜੀ ਨੀਚੇ ਦੀ ਲੀਡਰਸ਼ਿਪ ਆ ਨਾ, ਇਹ ਬਹੁਤ ਮਾੜੀ ਆ, ਬਹੁਤ ਘਟੀਆ ਸੋਚ ਇਹਨਾਂ ਦੀ ਸਰ, ਬਹੁਤ ਘਟੀਆ ਸੋਚ ਆ, ਖਾਸ ਕਰਕੇ ਐਸਸੀ ਵਾਸਤੇ, ਸਿੱਖ ਚਿਹਰਿਆਂ ਵਾਸਤੇ।
ਹੂੰ ਹੂੰ
ਸਿੱਖ ਸਾਨੂੰ ਅੱਤਵਾਦੀ ਦੱਸਦੇ ਆ ਉੱਥੇ ਪਾਰਟੀ ਦੇ ਵਿੱਚ ਬੈਠੇ, ਸਾਡੇ ਸਾਹਮਣੇ ਮੈਨੂੰ ਅੱਤਵਾਦੀ ਕਹਿੰਦੇ ਆ।
ਹੂੰ ਹੂੰ
ਦੱਸੋ, ਜੇ ਮੈਂ ਇੱਕ ਸਿੱਖ ਹਾਂ ਤਾਂ ਮੈਂ ਅੱਤਵਾਦੀ ਹਾਂ? ਜੇ ਮੈਂ ਮੇਰਾ ਪਿਛੋਕੜ ਮੇਰਾ ਖਾਲਿਸਤਾਨ ਦੀ ਪਾਰਟੀ ਨਾਲ ਜੁੜਿਆ ਹੋਇਆ ਸੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜੀ ਖਾਲਿਸਤਾਨ ਦੀ ਮੰਗ ਕਰਦੇ ਆ, ਠੀਕ ਹੈ, ਕੱਟੜ ਕੱਟੜ ਸਮਰਥਕ ਹੈਗੇ ਆ, ਜੋ ਗਰਮ ਦਲ ਹੈਗਾ ਆ ਜਾਂ ਉਹ ਖਾਲਿਸਤਾਨ ਦੀ, ਜੇ ਮੇਰੀ ਕੋਈ ਪਿਛੋਕੜ ਉਸ ਦੇ ਨਾਲ ਰਿਲੇਟਡ ਆ ਤੇ ਇਹਦਾ ਮਤਲਬ ਮੈਂ ਅੱਤਵਾਦੀ ਥੋੜੀ ਆ?
ਅਬ ਉਹ ਕੱਟੜ ਸਮਰਥਕ ਹੈਗੇ ਆ। ਹੂੰ ਹੂੰ ਹੂੰ
ਹੁਣ ਇਹ ਵੀ ਤਾਂ ਹਿੰਦੁਸਤਾਨ ਦੀ ਮੰਗ ਕਰਦੇ ਆ, ਤਾਂ ਕੀ ਅਸੀਂ ਕੀ ਕਹੀਏ ਕਿ ਇਹ ਅੱਤਵਾਦੀ ਨੇ?
ਹੂੰ
ਆਪਣਾ ਹੱਕ ਮੰਗਣਾ ਸਰ, ਆਪਾਂ ਦੇਖੋ ਇੱਕ ਆਜ਼ਾਦ ਦੇਸ਼ ਦੇ ਵਾਸੀ ਆ, ਆਪਣਾ ਹੱਕ ਮੰਗਣਾ ਕੋਈ ਮਾੜੀ ਗੱਲ ਨਹੀਂ ਆ। ਇਹ ਆਪਣਾ ਹੱਕ ਮੰਗਦੇ ਸੀ, ਆਪਣਾ ਹੱਕ ਮੰਗਦੇ ਸੀ, ਬਟ ਅੱਜ ਤਾਂ ਮੈਂ ਇਹਨਾਂ ਦੇ ਨਾਲ ਸੀ ਨਾ, ਫਿਰ ਵੀ ਮੈਨੂੰ ਉੱਥੇ ਬੈਠਿਆਂ ਵੀ ਮੈਨੂੰ ਅੱਤਵਾਦੀ ਕਿਹਾ ਜਾਂਦਾ ਸੀ।
ਹੂੰ ਹੂੰ
ਦੱਸੋ, ਮੈਂ ਇੱਕ ਲੇਡੀ ਆ, ਤੁਸੀਂ ਮੈਨੂੰ ਅੱਤਵਾਦੀ ਕਹੋਗੇ, ਮੇਰੇ ਤੇ ਕੀ ਅਸਰ ਪੈਂਦਾ ਹੈ?
ਹੂੰ ਬਿਲਕੁਲ।
ਤੋ ਮੈਂ ਹੁਣ ਤਾਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਇਹੀ ਕਹਿਣਾ ਚਾਹੁੰਦੀ ਆ ਕਿ ਜਿਹੜਾ ਮਨੀਸ਼ ਧੀਰ ਜੀ ਨੇ ਮੈਨੂੰ ਨੋਟਿਸ ਜਿਹੜਾ ਮੈਨੂੰ ਸੌਰੀ ਲੈਟਰ ਹੈਡ ਤੇ ਭੇਜਿਆ ਹੈ ਮੇਰਾ, ਤੇ ਇਹ ਮੈਨੂੰ ਇਹਦੇ ਬਾਰੇ ਮੈਨੂੰ ਜਵਾਬ ਦੇਣ ਕਿ ਮੈਂ ਕਿਹੜੀ ਜਿਹੜੀ ਪਾਰਟੀ ਵਿਰੁੱਧ ਗਤੀਵਿਧੀ ਕੀਤੀ ਆ, ਉਹ ਗਤੀਵਿਧੀ ਦਾ ਮੈਨੂੰ ਦੱਸਣ, ਕਾਰਨ ਦੇਣ ਮੈਨੂੰ ਕਿ ਕਿਹੜੀ ਗਤੀਵਿਧੀ ਵਿਦ ਪ੍ਰੂਫ।
ਹੂੰ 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 ਹੂੰ
ਅਗਰ ਨਹੀਂ ਦੇਣਗੇ ਮੈਨੂੰ ਦੋ ਦਿਨ ਦੇ ਵਿੱਚ ਵਿੱਚ ਨਹੀਂ ਦਿੰਦੇ, ਤਾਂ ਮੈਂ ਜਿਹੜਾ ਕੋਰਟ ਦਾ ਸਹਾਰਾ ਜ਼ਰੂਰ ਲਵਾਂਗੀ, ਮੈਂ ਇਹਨਾਂ ਤੇ ਮਾਨਹਾਨੀ ਦਾ ਦਾਅਵਾ ਲਗਾਵਾਂਗੀ।
ਹੂੰ
ਮੈਂ ਆਪਣੇ ਕੋਰਟ ਦੇ ਸਹਾਰੇ ਦੇ ਨਾਲ ਇਹਨਾਂ ਨੂੰ ਜਿਹੜਾ ਇੱਕ ਵਾਰੀ ਦੱਸਾਂਗੀ ਕਿ ਇੱਕ ਲੇਡੀ ਕੀ ਕਰ ਸਕਦੀ ਹੈ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਉਹਨਾਂ ਨੇ ਬਿਨਾਂ ਕੋਈ ਨੋਟਿਸ ਦਿੱਤੇ ਤੁਹਾਨੂੰ ਪਾਰਟੀ ਚੋਂ ਕੱਢ ਦਿੱਤਾ, ਉਸ ਚਿੱਠੀ ਨੂੰ ਜਨਤਕ ਕਰ ਦਿੱਤਾ।
ਬਿਲਕੁਲ ਜੀ, ਹਾਂਜੀ।
ਠੀਕ ਹੈ।